ਸਤਿ ਸ਼੍ਰੀ ਅਕਾਲ।
ਵਾਹਿਗੁਰੂ।
ਮੈਨੂੰ ਤਾਂ ਅੱਜ ਵੀ ਐਂ ਲੱਗਦਾ ਸੰਗਤ ਸਾਰੀ ਲੰਘ ਗਈ, ਆਪਾਂ ਦੋਨੇ ਰਹਿ ਗਏ ਆ।
ਡੈਡੀ ਨੂੰ ਲਾਵਾਂ ਉਹ ਫੋਨ, ਉਹਨੇ ਕਹਿਣਾ ਜਦੋਂ ਦਾ ਗਿਆ ਸੁਣ ਕੇ।
ਕਿਵੇਂ?
कितने कितने में?
हैं, 2000 देंगे एक का।
मजाक कर रहे हैं।
तो तुम क्यों मजाक कर रहे हो फिर?
मैंने सही तो बोला 1000 रुपये घोड़े का।
तो मैंने तो सही बोला, मैंने कौन सा झूठ बोला है?
चलो बैठो, नहीं देंगे।
मैंने कहा 2000 देंगे एक का, ये कर मैं 1000 लूंगा।
ਬਾਈ ਜੀ।
2000 ਕੱਚੇ ਵੀ ਨਾਲ ਦੇ।
ਵੀਰ ਜੀ, ਪਾਣੀ ਤਾਂ ਪਿਲਾ ਦਿਓ।
ਆਲਾ ਪਾਣੀ ਮੇਰਾ ਵੀ, ਤੂੰ ਪਾਣੀ ਪੀ ਲੈ। ਚਲੋ ਛੱਡ, ਤੂੰ ਪਾਣੀ ਪੀ, ਠੰਡਾ ਰਹਿ। ਉਹ ਪਤਾ ਕੀ ਹੈ?
मैंने सोचा कहीं नीचे जाते हुए मिल जाइए।
ਲੈ ਕੇ ਜਾਵਾਂਗੇ, ਕੁਛ ਨਹੀਂ ਕਰਾਉਣ ਦਿੰਦੇ।
ਹੌਲੀ ਹੌਲੀ ਹੌਲੀ।
ਨਾ ਨਾ, ਸਾਈਡ ਤੋਂ ਸਿੱਧਾ ਥੱਲੇ ਆ ਸਹੁੰ ਗੁਰੂ ਦੀ, ਮੈਨੂੰ ਬਹੁਤ ਡਰ ਲੱਗਾ। ਇੱਕ ਇੱਕ ਟੱਪ ਕੇ ਹੋਊਗਾ, ਅਗਲੀ ਫੇਰ ਟੱਪਦਾ ਪਿਆ। ਤੁਸੀਂ ਕਿੱਥੋਂ ਆ ਦੱਸੋ? ਝੂਠ ਨਹੀਂ, ਮੈਨੂੰ ਦਿਖਦਾ ਕੋਈ ਨਾ।
ਚਲੋ ਵੀਰੇ।
ਬਾਬਾ, ਮੁੰਡੇ ਦਾ ਮੈਨੂੰ ਬਹੁਤ ਡਰ ਲੱਗਣ ਡਿਆ, ਜਿਹੜਾ ਮੁੰਡਾ ਉੱਠ ਕੇ ਮਾਰਨ ਲੱਗਾ ਸੀ ਨਾ।
ਕਿਹੜਾ?
ਉਹ ਜਿਹੜਾ ਮੁੰਡਾ।
ਗਿਆਨੀ ਸਰਦਾਰ ਜਿਹਾ ਮੁੰਡਾ ਸੀ।
ਬਾਈ ਉਹ ਮੈਂ ਕਹਿੰਦਾ ਸੌਂ ਗਿਆ, ਜੇ ਸੌਂ ਗਿਆ ਨਾ ਤੇ ਕੰਮ ਗਿਆ।
ਸਰਦਾਰ ਨੇ ਅੱਖਾਂ ਦੇ ਪਰ ਮਲਦੇ ਪਏ ਸੀ। ਬੀਪੀ ਖਤਮ ਹੋ ਜਾਣਾ, ਡਾਊਨ।
ਚੜਿਆ ਹੋਇਆ ਹੈ। ਹਾਂ।
ਓਏ ਮੰਨਦੇ ਨਹੀਂ, ਸਵੇਰੇ ਸਾਡੇ ਨਾਲ ਆਏ ਨੇ, ਆਪਣੇ ਨਾਲ ਆਏ ਨੇ।
ਲੱਗਾ ਪਿਆ ਸੀ। ਹਾਂ ਭਾਈ, ਉਹਦੇ ਹੱਥ ਆਪਣੇ ਆਪ ਹੀ ਆਉਂ ਥੱਲੇ ਨੂੰ ਜਾਈ ਜਾਣ ਡੇ ਸੀ, ਆਉਂ ਹੋਣ ਡੇ ਉਹਦੇ ਹੱਥ, ਇੱਥੇ ਹੱਥ ਜਿਹੜੇ ਤੇ ਉੱਪਰੋਂ ਜਾਣ ਲੱਗੇ ਖਤਮ। ਮੈਂ ਤਾਂ ਉਹਨੇ ਕਿਹਾ ਉਹਨੂੰ ਵਾਪਸ ਲੈ ਜਾਓ।
ਵਾਹਿਗੁਰੂ ਨੇ ਹਾਜ਼ਰੀ ਭਰਤੀ ਹੈ। ਪਹਿਲਾਂ ਕਹਿ ਕੇ ਡਾਕਟਰ ਨੇ ਤੋਰਿਆ ਵੀ ਜਿੰਨੇ ਲੱਗਦਾ ਹੈ ਉੱਥੇ ਹੀ ਮੁੜ ਜਾਓ।
ਹੌਲੀ ਹੌਲੀ ਚੱਲੀ ਜਾਣਾ। ਹਾਂਜੀ। ਮੁੰਡਾ ਇੱਕ ਬਹੁਤਾ ਸਾਹ ਜਿਹਾ ਛੱਡ ਗਿਆ, ਉਲਟੀਆਂ ਕਰਨ ਲੱਗ ਪਿਆ।
ਆ ਹਵਾ ਪੈਂਦੀ ਜੀ।
ਵੈਸੇ ਟਰਸਟ ਨੂੰ ਇੱਕ ਚਾਹੀਦੀ ਗੱਲ ਵੀ ਹਰ ਇੱਕ ਕਿਲੋਮੀਟਰ ਤੇ ਆਕਸੀਜਨ ਜ਼ਰੂਰ ਰੱਖਣੀ ਚਾਹੀਦੀ ਆ। ਜਿਹਨੂੰ ਜ਼ਿਆਦਾ ਕਿੱਲਤ ਆਉਂਦੀ, ਕਮ ਸੇ ਕਮ ਉਹਨੂੰ ਤੇ 2 ਮਿੰਟ ਦੇਣ।
ਗੁਫ਼ਤਗੂ ਕਰ ਰਹੇ ਹਾਂ।
ਇਹ ਸੇਵਾ ਦੀ ਯਾਤਰਾ ਨਾ ਬਹੁਤ ਕਠਿਨ ਹੈ, ਬਹੁਤ ਜ਼ਿਆਦਾ। ਤੇ ਜਿਹੜਾ ਭੱਜ ਲੈਂਦੇ ਆ ਨਾ, ਉਹ ਵੀ ਕੰਮ ਖਰਾਬ ਕਰਦੇ।
ਚੜਾਈ।
ਪਤਾ ਕਾਰ ਨਹੀਂ ਗਏ ਤੜਕੇ ਆਪਾਂ
ਖੜ ਜਾ।
ਕਈ ਤਰ੍ਹਾਂ ਦੇ ਬਲੂਟੁੱਥ ਹਨ, ਉਹ ਲਾ ਕੇ ਕੀਰਤਨ ਸੁਣੋ, ਬਾਣੀ ਸੁਣੋ ਤੇ ਆਪਣੀ ਯਾਤਰਾ ਨੂੰ ਸਫਲ ਬਣਾਓ। ਤੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਜਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਵਿਖੇ।
ਭਰਾਵਾ ਦੇਖ, ਮੈਂ ਤਾਂ ਜਲਦਬਾਜ਼ੀ ਨਹੀਂ ਉਹ ਕਰਨੀ, ਮੈਂ ਤਾਂ ਜਾਣਾ ਮਜ਼ੇ ਮਜ਼ੇ ਸਿੱਧੀ, ਫਿਰ ਜਿਹੜੇ ਜਾਣਾ ਮੂਹਰੇ ਜਾਓ। ਹੁਣ ਜ਼ੋਰ ਤਾਂ ਲੱਗਣਾ ਨਹੀਂ ਹੈਗਾ ਇੰਨਾ।
वाहेगुरु बाबा जी, आपकी तमन्ना पूर्ण हो बाबा जी। महाराज आपके चढ़ती कला रखे, यात्रा सफल रखे वाहेगुरु। सतनाम श्री वाहेगुरु वाहेगुरु जी। लोग आते हैं 10 रुपये गुरु धाम ये हाथ का दिया दान है, हम भी आस करते हैं, अरदास करते हैं संगत वास्ते। 10 रुपये सेवा ही करके आते हैं, माथा टेक के वाहेगुरु।
ਉਹ ਤੋਂ ਬਰਫ਼ ਜੀ ਪਾ ਕਰਤਾ ਥੱਲੇ।
ਕਰਨਾ ਬੰਦ ਕਰ। ਜਾਂ ਫਿਰ ਮੈਂ
ਕ੍ਰੌਕਸ ਨੇ ਮੇਰੇ ਕੋਲ ਤਾਂ ਪਹਿਲਾਂ ਤਿਲਕੇ ਨਹੀਂ ਵੈਸੇ, ਬਹੁਤ ਬਚਾ ਰਿਹਾ ਇਹਦੇ ਨਾਲ। ਅੱਗੇ ਤੋਂ ਜ਼ਿੰਦਗੀ 'ਚ ਕ੍ਰੌਕਸ ਹੀ ਪਾ ਕੇ ਆਉਂਗਾ, ਨਾ ਜਰਾਬ ਪਾਉਣ ਦੀ ਲੋੜ, ਨਾ ਪਾਣੀ ਦਾ ਚੱਕਰ ਨਹੀਂ।
ਆ ਗਿਆ।
ਤੇਰੇ ਨਾਲ।